ਰਾਧਾ ਸੁਆਮੀ ਜੀ। ਅੱਜ ਜੋ 2 ਤਰੀਕ ਨੂੰ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਵਿੱਚ ਇਕੱਠ ਹੋਇਆ, ਸਤਸੰਗ ਹੋਈ, ਉਹਦੇ ਵਿੱਚ ਸੰਗਤ ਬਹੁਤ ਪਹੁੰਚੀ ਸੀ, ਜਿਹਦੇ ਵਿੱਚ ਸੰਗਤ ਨੂੰ ਕੁਝ ਚੈਨਲਾਂ ਰਾਹੀਂ ਦੱਸਿਆ ਗਿਆ ਵੀ ਸ੍ਰੀ ਮਾਨ ਸੰਤ ਬਾਬਾ ਗੁਰਿੰਦਰ ਸਿੰਘ ਜੀ ਨੇ ਗੱਦੀ ਤੇ ਉੱਤਰਾਧਿਕਾਰੀ ਗੱਦੀ ਕਿਸੇ ਹੋਰ ਉੱਤਰਾਧਿਕਾਰੀ ਨੂੰ ਦੇ ਦਿੱਤੀ ਹੈ। ਤਾਂ ਸੰਤਾਂ ਨੇ ਸਤਸੰਗ ਤੋਂ ਬਾਅਦ ਆਪਦੀ ਕੋਠੀ ਦੇ ਵਿੱਚ ਸਾਰੇ ਜਿੰਨੇ ਵੀ ਉੱਥੇ ਦੇ ਸੰਭਾਲਣ ਵਾਲੇ, ਸੇਵਾ ਕਰਨ ਵਾਲੇ, ਸੈਕਟਰੀ, ਮੈਨੇਜਰ, ਆਪਦੇ ਪਰਿਵਾਰ ਦੇ ਮੈਂਬਰ, ਤਾਂ ਉਹਨਾਂ ਨਾਲ ਬੈਠ ਕੇ ਟੇਬਲ 'ਤੇ ਗੱਲ ਕਰੀ। ਤਾਂ ਉਹ ਕਹਿਣ ਲੱਗੇ ਵੀ ਮਹਾਰਾਜ, ਤੁਸੀਂ ਨੇ ਐਡੀ ਜਲਦੀ ਇਹ ਫੈਸਲਾ ਕਿਵੇਂ ਲੈ ਲਿਆ ਵੀ ਤੁਸੀਂ ਇੱਕ ਜੋ ਡੇਰਾ ਮੁਖੀ ਵੀ ਇੱਕੋ ਲਖਤ ਬਣਾ ਦਿੱਤਾ? ਤਾਂ ਮਹਾਰਾਜ ਕਹਿਣ ਲੱਗੇ ਵੀ ਅਸੀਂ ਕਿਹੜਾ ਭਾਈ ਪਾਗਲ ਹਾਂ, ਤਾਂ ਸਾਨੂੰ ਸਾਰਾ ਪਤਾ ਹੈ। ਇਹ ਜੋ ਉੱਤੋਂ ਹੁਕਮ ਆਇਆ ਮਹਾਂਪੁਰਸ਼ਾਂ ਦਾ, ਉਹ ਗੱਲ ਮਹਾਂਪੁਰਸ਼ਾਂ ਨੂੰ ਕਰਨੀ ਪੈਂਦੀ ਹੈ। ਜਿਹੜੀ ਉੱਤੋਂ ਗੱਦੀਆਂ ਦੀ ਰਸਮ ਚੱਲਦੀ ਆ ਰਹੀ ਹੈ, ਜਿਹੜੀ ਵਸੀਅਤ ਹੈ, ਉਹ ਲਿਖਾਉਣ ਸਮੇਂ ਕਰਨਾ ਪੈਂਦਾ। ਇਹ ਕਈ ਸਾਲ ਪਹਿਲਾਂ ਤੋਂ ਵਿਉਂਤਬੰਦੀ ਬਣਾਈ ਹੁੰਦੀ ਹੈ। ਜਿਹੜੇ ਸੰਤ ਮਹਾਂਪੁਰਸ਼ ਗੱਦੀ ਦੇ ਬਿਰਾਜਮਾਨ ਹੁੰਦੇ ਨੇ, ਉਹ ਇੱਕ ਦਿਨ ਵਿੱਚ ਡੇਰੇ ਦੀ ਗੱਦੀ ਨਹੀਂ ਦਿੱਤੀ ਜਾਂਦੀ। ਤਾਂ ਸੰਤ ਮਹਾਰਾਜ ਕਹਿਣ ਲੱਗੇ ਵੀ ਮੈਂ ਜੋ ਵੀ ਕੁਛ ਕਰਨਾ ਹੈ, ਅਸੀਂ ਨੇ ਕਰਨਾ ਵੀ ਜਿਹੜਾ ਵੀ ਡੇਰੇ ਵਿੱਚ ਸਤਸੰਗ ਜਿਹੜੇ ਦੂਸਰੇ ਆਪਣੇ ਮੁਖੀ ਬਣਾਏ ਨੇ, ਉਹ ਭਾਈ ਹਰੇਕ ਸਤਸੰਗ ਵਿੱਚ ਨਾਲ ਜਾਇਆ ਕਰਨਗੇ, ਕਿਉਂਕਿ ਡੇਰਾ ਰਾਧਾ ਸੁਆਮੀਆਂ ਦੇ ਇੱਕ ਦੋ ਮਹੀਨਿਆਂ 'ਚ ਤਾਂ ਪਤਾ ਹੀ ਨਹੀਂ ਲੱਗਦਾ ਨਵੇਂ ਬੰਦੇ ਨੂੰ ਵੀ ਕਿੱਥੇ ਕਿੱਥੇ ਰਾਧਾ ਸੁਆਮੀਆਂ ਦੇ ਡੇਰੇ ਨੇ, ਕਿੰਨੀ ਕੁ ਸੰਗਤ ਹੈ। ਕਿਉਂਕਿ ਜਿਹੜੀ ਸੰਗਤ ਪੁਰਾਣੀ ਹੈ, ਪੁਰਾਣੇ ਸ਼ਰਧਾਲੂ ਨੇ, ਕਈ ਕਈ ਸਾਲਾਂ ਤੋਂ ਦੂਜੀ ਦੂਜੀ ਤੀਜੀ ਤੀਜੀ ਪੀੜ੍ਹੀ ਹੋ ਗਈ, ਉਹਨਾਂ ਨੂੰ ਪਤਾ ਹੈ। ਜਿਹੜੀ ਨਵੀਂ ਸੰਗਤ ਸੀ ਉਹ ਇਮੋਸ਼ਨਲ ਹੋ ਗਈ, ਰੋਣ ਲੱਗੇ ਵੀ ਮਹਾਂਪੁਰਸ਼ ਵੀ ਖਬਨੀ ਕਾਸ ਤੋਂ ਗੱਦੀ ਐਡੀ ਛੇਤੀ ਦੇ ਕੇ ਜਾ ਰਹੇ ਨੇ। ਵਿੱਚ ਕਹਿਣ ਲੱਗੇ ਕੁਛ ਪੱਤਰਕਾਰ, ਕੁਛ ਮੂਵੀਆਂ ਬਣਾਉਣ ਵਾਲੇ, ਕਹਿੰਦੇ ਵੀ ਮਹਾਰਾਜ ਨੂੰ ਕੋਈ ਬਿਮਾਰੀ ਤੋਂ ਪੀੜਤ ਤੇ ਵੀ ਉਹ ਤਾਂ ਗੱਦੀ ਸੰਭਾਲ ਰਹੇ ਨੇ। ਤਾਂ ਅਜਿਹਾ ਕੁਛ ਨਹੀਂ। ਸੰਤ ਮਹਾਰਾਜ ਨੇ ਉਹਨਾਂ ਨੇ ਫਰਮਾਇਆ ਵੀ ਭਾਈ ਮਾੜੀ ਮੋਟੀ ਢਿੱਲ ਮੱਠ ਤਾਂ ਚੱਲਦੀ ਰਹਿੰਦੀ ਹੈ, ਤਾਂ ਕਿ ਸੰਗਤ ਜ਼ਿਆਦੇ ਨਾਰਾਜ਼ਗੀ ਨਾ ਕਰੇ, ਕਿਉਂਕਿ ਸੰਤ ਮਹਾਂਪੁਰਸ਼ ਜੋ ਆਉਂਦੇ ਨੇ ਜੱਗ 'ਤੇ ਬੇਗਾਨੇ ਬਣ ਕੇ। ਸਾਧ ਕੀ ਮਹਿਮਾ ਵੇਦ ਨ ਜਾਣੇ, ਵੇਦ ਕੀ ਮਹਿਮਾ ਸੰਤ ਪਛਾਣੇ। ਜਿਹੜੀ ਵੇਦਾਂ ਦੀ ਮਹਿਮਾ ਹੈ ਉਹ ਸੰਤ ਪਹਿਚਾਣ ਲੈਂਦੇ ਨੇ, ਜਿਹੜੀ ਸੰਤਾਂ ਦੀ ਮਹਿਮਾ ਉਹ ਵੇਦ ਨਹੀਂ ਜਾਣਦੇ। ਕਿਉਂਕਿ ਸੰਤ ਮਹਾਂਪੁਰਸ਼ ਉਹ ਸਦਾ ਦੁਨੀਆ ਨੂੰ ਤਾਰਨ ਖਾਤਰ ਆਉਂਦੇ ਨੇ, ਉਹ ਸਦਾ ਲੋਕਾਂ ਦੇ ਭਲੇ ਲਈ ਆਉਂਦੇ ਨੇ। ਅਜਿਹੀ ਕੋਈ ਗੱਲ ਨਹੀਂ ਤੀ ਡੇਰਾ ਬਿਆਸ ਦੇ ਵਿੱਚ, ਕਿਉਂਕਿ ਸੰਗਤ 2 ਤਰੀਕ ਨੂੰ 2.5 ਤੋਂ 3 ਲੱਖ ਦੇ ਵਿਚਾਲੇ ਸੰਗਤ ਪਹੁੰਚ ਗਈ ਤੀ। ਬਹੁਤ ਜ਼ਿਆਦਾ ਇਕੱਠ ਹੋ ਗਿਆ ਤੀ। ਵੀ ਵਿੱਚ ਕਿਹਾ ਗਿਆ ਵੀ ਪੱਗ ਦੀ ਰਸਮ ਹੈ, ਕੋਈ ਉੱਥੇ ਪੱਗ ਦੀ ਰਸਮ ਨਹੀਂ ਤੀ, ਕੋਈ ਉੱਥੇ ਗੱਦੀ ਦਾ ਕੋਈ ਉਹ ਨਹੀਂ ਤੀ ਪ੍ਰੋਗਰਾਮ। ਉਹ ਤਾਂ ਇੱਕ ਜਿਹੜੇ ਦੂਸਰੇ ਹਜ਼ੂਰ ਮਹਾਰਾਜ ਥਾਪੇ ਨੇ, ਉਹਨਾਂ ਨੂੰ ਨਾਲ ਇੱਕ ਸਾਈਡ 'ਤੇ ਬਿਠਾਇਆ ਤੀ, ਕਿਉਂਕਿ ਦੁਨੀਆ ਨੂੰ ਆਪਦੇ ਪ੍ਰੇਮੀਆਂ ਨੂੰ ਦਿਖਾਇਆ ਤੀ ਚਿਹਰਾ ਵੀ ਇਹ ਭਾਈ ਸੰਤ ਮਹਾਰਾਜ ਜੋ ਇਹ ਤੁਹਾਡੇ ਸਾਡੇ ਨਾਲ ਏ ਆਪਾਂ ਸਤਸੰਗ ਵਿੱਚ ਬਿਰਾਜਮਾਨ ਹੋਇਆ ਕਰਾਂਗੇ। ਵੀ ਅਜਿਹੀ ਕੋਈ ਗੱਲ ਨਹੀਂ ਤੀ, ਕਿਉਂਕਿ ਸਤਸੰਗ ਕਰਨ ਵੇਲੇ ਨਾਲ ਨਾਲ ਜਾਇਆ ਕਰਨਗੇ। ਜਦੋਂ ਕੋਈ ਕਿਸੇ ਦੀ ਤਬੀਅਤ ਢਿੱਲੀ ਹੁੰਦੀ ਹੈ ਤਾਂ ਦੂਸਰਾ ਬੰਦਾ ਵੀ ਨਾਲ ਜਾ ਸਕਦਾ ਹੈ, ਤਾਂ ਸੰਗਤ ਨੂੰ ਦੋ ਬੋਲ ਉਹ ਵੀ ਸੁਣਾ ਸਕਦੇ ਨੇ।
ਤਾਂ ਕਿ ਇੱਕੋ ਲਖਤ ਗੱਦੀ ਦੀ ਰਸਮ ਕਿਸੇ ਨੂੰ ਨਹੀਂ ਦਿੱਤੀ ਜਾਂਦੀ। ਜਿਵੇਂ ਕਿ ਸਰਸੇ ਦੇ ਵਿੱਚ ਇੱਕ ਪਿੱਛੇ ਜੇ ਮਹੀਨੇ ਕੁ ਦੀ ਗੱਲ ਹੈ, ਇੱਕ ਸਾਧੂ ਚਲਾਣਾ ਕਰ ਗਏ ਤੇ ਉਹਨਾਂ ਨੇ ਵਸੀਅਤ ਲਿਖਾਈ ਨਹੀਂ ਤੀ ਡੇਰੇ ਦੀ। ਤਾਂ ਬਾਅਦ ਵਿੱਚ ਬਹੁਤ ਰੌਲਾ ਰੱਪਾ ਪਿਆ। ਬਹੁਤ ਰੌਲਾ ਰੱਪੇ ਤੋਂ ਬਾਅਦ ਬਹੁਤ ਕਲੇਸ਼ ਹੋਇਆ ਵੀ ਸੰਤ ਕਿਸੇ ਨੂੰ ਗੱਦੀ ਸੰਭਾ ਕੇ ਨਹੀਂ ਗਏ ਤੇ। ਤਾਂ ਇਹ ਪਹਿਲਾਂ ਵਸੀਅਤ ਲਿਖਾਉਣੀ ਪੈਂਦੀ ਹੈ ਵੀ ਭਾਈ ਅਸੀਂ ਇਹਨਾਂ ਨੂੰ ਡੇਰੇ ਦੇ ਮੁਖੀ ਬਣਾਵਾਂਗੇ। ਤਾਂ ਉਹ ਡੇਰੇ ਦੇ ਮੁਖੀ ਥਾਪੇ ਗਏ ਨੇ, ਪਰ ਜੋ ਕਰਨੀ ਹੈ ਉਹ ਸੰਤ ਮਹਾਂਪੁਰਖ ਸ੍ਰੀਮਾਨ ਗੁਰਿੰਦਰ ਸਿੰਘ ਜੀ ਢਿੱਲੋਂ ਉਹੀ ਕਰਿਆ ਕਰਨਗੇ, ਜੋ ਸਤਸੰਗ ਕਰਨੀ ਹੈ, ਜੋ ਬਿਆਸਾ ਜੀ 'ਚ ਜਿਹੜਾ ਕੰਮ ਕਰਨਾ ਹੈ। ਇਹਨਾਂ ਨੂੰ ਕਿਹੜਾ ਵੋਟਾਂ ਦਾ ਲਾਲਚ ਹੈ ਵੀ ਵੋਟਾਂ ਕਿਸੇ ਪਾਰਟੀ 'ਚ ਨੇ ਜਾਂ ਕਾਂਗਰਸ 'ਚ ਜਾਂ BJP 'ਚ, ਇਹਨਾਂ ਨੂੰ ਕਿਸੇ ਦਾ ਲੈਣਾ ਦੇਣਾ ਨਹੀਂ, ਕਿਉਂਕਿ ਇਹ ਤਾਂ ਇੱਕ ਸਾਫ ਸੁਥਰੇ ਸੰਤ ਮਹਾਂਪੁਰਸ਼ ਨੇ। ਕਦੇ ਵੀ ਇਹਨਾਂ ਦੀ ਕਿਸੇ ਵੋਟਾਂ ਬਾਰੇ ਕਿਸੇ ਤੋਂ ਟਿੱਪਾ ਟਿੱਪਣੀ ਸੁਣੀ ਨਹੀਂ, ਨਾ ਹੀ ਕਦੇ ਕਰੀ ਹੈ। ਇਹਨਾਂ ਨੇ ਸਦਾ ਲੋਕਾਂ ਨੂੰ ਸੱਚ ਦੇ ਰਾਹ 'ਤੇ ਪਾਇਆ ਅਤੇ ਸੱਚ ਦੇ ਰਾਹ 'ਤੇ ਚੱਲਣਾ ਸਿਖਾਇਆ। ਬਹੁਤ ਸੰਗਤਾਂ 'ਚ ਸੁਧਾਰ ਲਿਆਂਦਾ ਹੈ, ਕਿਉਂਕਿ ਸੰਗਤਾਂ ਨੇ ਰੋ ਰੋ ਬੁਰਾ ਹਾਲ ਹੋ ਗਿਆ ਤੀ ਵੀ ਸੰਤਾਂ ਨੇ ਇੱਕੋ ਲਖਤ ਡਿਸੀਜਨ ਲੈ ਲਿਆ ਵੀ ਖਾਬਨੀ ਸੰਤ ਸਾਤੋਂ ਦੂਰ ਜਾਣਗੇ। ਤਾਂ ਸੰਤਾਂ ਨੇ ਫਰਮਾਇਆ ਵੀ ਭਾਈ ਅਸੀਂ ਤੁਹਾਡੇ ਵਿੱਚ ਹਾਂ, ਅਸੀਂ ਹਮੇਸ਼ਾ ਤੁਹਾਡੇ ਵਿੱਚ ਰਹਾਂਗੇ, ਅਜਿਹੀ ਕੋਈ ਗੱਲ ਨਹੀਂ ਵੀ ਅਸੀਂ ਤੁਹਾਤੋਂ ਦੂਰ ਜਾਵਾਂਗੇ। ਬਾਹਲੀ ਸੰਗਤ ਤਾਂ ਐਂ ਇਮੋਸ਼ਨਲ ਹੋ ਗਈ ਤੀ ਵੀ ਜਿਹੜੀ ਸੰਤਾਂ ਨੇ ਗੱਦੀ ਸੰਭਾਈ ਹੈ ਵੀ ਸੰਤ ਕਿਤੇ ਸਾਨੂੰ ਛੱਡ ਕੇ ਕਿਤੇ ਦੂਰ ਜਾ ਰਹੇ ਨੇ। ਤਾਂ ਸੰਤਾਂ ਨੇ ਫਰਮਾਇਆ ਵੀ ਭਾਈ ਅਸੀਂ ਤੁਹਾਡੇ ਵਿੱਚ ਹਾਂ, ਜਿਹੜੀ ਵੀ ਕੋਈ ਸਤਸੰਗ ਕਰਿਆ ਕਰਾਂਗੇ ਜਾਂ ਬਾਹਰਲੇ ਦੇਸ਼ਾਂ ਵਿੱਚ ਜਾਂ ਪੰਜਾਬ 'ਚ ਜਿੰਨੀਆਂ ਵੀ ਸਟੇਟਾਂ ਨੇ, ਤਾਂ ਇਹ ਜੋ ਜਿਹੜੇ ਉੱਤਰਾਧਿਕਾਰੀ ਬਣਾਏ ਨੇ ਦੂਜੇ ਮੁਖੀ ਡੇਰੇ ਦੇ, ਵੀ ਉਹ ਭਾਈ ਨਾਲ ਰਿਹਾ ਕਰਨਗੇ, ਤਾਂ ਕਿ ਸੰਗਤ ਨੂੰ ਪਤਾ ਲੱਗੇ। ਕਿਉਂਕਿ ਜਦ ਬੰਦਾ ਨਾਲ ਰਹਿੰਦੇ ਨੇ ਦੂਜੇ, ਫਿਰ ਪਤਾ ਲੱਗ ਜਾਂਦਾ ਡੇਰਿਆਂ ਬਾਰੇ, ਬਾਕੀ ਡੇਰਿਆਂ ਦੇ ਜਿੰਨੇ ਕੰਮ ਹੁੰਦੇ ਨੇ, ਬਾਕੀ ਡੇਰਿਆਂ 'ਚ ਜਿੰਨੇ ਪ੍ਰਬੰਧਕ ਹੁੰਦੇ ਨੇ, ਸਾਰਿਆਂ ਦਾ ਪਤਾ ਲੱਗ ਜਾਂਦਾ। ਫਿਰ ਜਾ ਕੇ ਗੱਦੀ ਦਾ ਹੱਕਦਾਰ ਕੋਈ ਵੀ ਇਨਸਾਨ ਬਣਦਾ। ਤਾਂ ਪੂਜਨੀਕ ਸੰਤ ਜੀ ਮਹਾਰਾਜ ਦਾ ਹੀ ਫਰਮਾਨ ਤੀ ਵੀ ਸੰਗਤਾਂ ਜ਼ਿਆਦੇ ਝੰਜਟਾਂ 'ਚ ਨਾ ਪੈਣ। ਕੋਈ ਡੇਰਾ ਬਿਆਸ 'ਤੇ ਐਡੀ ਘਟਨਾ ਨਹੀਂ ਹੋਈ ਵੀ ਜਾਂ ਗੱਦੀ ਸੰਭਾਈ ਹੈ ਵੀ ਜਾਂ ਕੋਈ ਪੱਗ ਦੀ ਰਸਮ ਤੀ ਵੀ। ਸਤਸੰਗ 3 ਤਰੀਕ ਨੂੰ ਵੀ ਸਤਸੰਗ ਹੋਈ ਹੈ ਕੱਲ੍ਹ, ਅਤੇ ਅੱਜ 4 ਤਰੀਕ ਹੈ, ਅਤੇ ਗਾਹਾਂ ਵਾਲੀਆਂ ਵੀ ਸਤਸੰਗਾਂ ਦਾ ਤੁਹਾਨੂੰ ਵੇਰਵਾ ਉੱਥੋਂ ਬਿਆਸਾ ਜੀ ਤੋਂ ਆਈ ਜਾਊਗਾ, ਕਿਉਂਕਿ ਵਿੱਚ ਬਹੁਤ ਦੂਰ ਦੂਰ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਡੇਰੇ ਨਾ ਤਾਂ ਉੱਥੇ ਡੇਰੇ ਨੇ ਨਾ ਜ਼ਿਆਦੇ ਪ੍ਰੇਮੀ ਨੇ, ਤਾਂ ਉਹਨਾਂ ਨੂੰ ਪਤਾ ਹੀ ਮੋਬਾਇਲ ਰਾਹੀਂ ਲੱਗਦਾ ਜਿਹੜੀ ਆਪਾਂ ਮੋਬਾਇਲ 'ਤੇ ਕੋਈ ਵੀਡੀਓ ਪਾ ਕੇ ਚਾੜ੍ਹ ਦਿੰਦੇ ਹਾਂ ਵੀ ਭਾਈ ਇਹ ਘਟਨਾ ਇੱਕ ਸੱਚੇ ਸੰਤਾਂ ਦੇ ਬੋਲ ਨੇ ਵੀ ਜਿਹੜੀ ਅਸੀਂ ਕਰੀ ਹੈ, ਉਹ ਉੱਪਰੋਂ ਮਹਾਰਾਜ ਦੇ ਜੋ ਸਾਡੇ ਪੂਜਨੀਕ ਸੰਤ ਮਹਾਰਾਜ ਚਰਨ ਸਿੰਘ ਜੀ, ਉਹਨਾਂ ਦੇ ਅਸੀਂ ਤਾਂ ਬੋਲ ਪੁਗਾਏ ਨੇ। ਤਾਂ ਕਿ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਿਹੜੀ ਗੱਦੀ ਹੈ ਉਹ ਤਾਂ ਸੰਤ ਗੁਰਿੰਦਰ ਸਿੰਘ ਜੀ ਢਿੱਲੋਂ ਆਪ ਹੀ ਸੰਭਾਲਣਗੇ। ਤਾਂ ਕਿ ਇੰਨੀਆਂ ਬੇਨਤੀਆਂ ਮੈਂ ਕਰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜੋ ਕਿ ਸੰਗਤ ਨਵੀਂ ਆਈ ਹੈ ਸਾਡੇ ਚੈਨਲ ਰਾਹੀਂ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਰਾਧਾ ਸੁਆਮੀ ਜੀ।